ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬਘੇਲੇ ਦੇ ਵਿੱਚ ਇਕਬਾਲ ਸਿੰਘ ਬਾਈ ਕੇ ਘਰੇ। ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਤੇ ਤਿੰਨ ਜਰਸੀ ਤੁਹਾਡੀ ਡਿਮਾਂਡ ਤੇ ਪੂਰੀਆਂ ਕਰਾਂਗੇ ਮਿੱਤਰੋ, ਤਿੰਨੇ ਸੂਈਆਂ ਸੂਈਆਂ ਤਿਆਰ ਦੁੱਧ ਵਾਲੀਆਂ। ਆਜੋ ਕਰਦੇ ਹਾਂ ਗੱਲਬਾਤ ਬਾਈ ਬਗੜੇ ਦੇ ਨਾਲ, ਆਪਾਂ ਸਾਰੀ ਜਾਣਕਾਰੀ ਲੈਣੀ। ਬਗੜੇ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਬਾਈ?
ਬਹੁਤ ਵਧੀਆ।
ਬੰਨਿਆ ਲਾਲ ਸਾਫਾ ਤੇ ਲਵਾ ਦੇਗਾ ਕਾਪਾ ਹਨਾ ਅੱਜ?
ਹਾਂਜੀ।
ਐਂ ਹੀ ਆ ਫਿਰ ਬਾਈ। ਤੇ ਅੱਜ ਤਿੰਨ ਜਾਨਵਰ ਆ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੈੜ ਆ ਜਿਹੜੀ, ਕੀ ਡਿਟੇਲ ਆ ਬਾਈ?
ਇਹ ਚੌਗੀ ਆ ਜੀ ਮੂੰਹ, ਪਹਿਲਣ ਵੈੜ ਸੂਈ, ਚਾਰ ਦੰਦ।
ਸੂਈ ਆ ਹੈ?
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਇਹ ਅੱਜ ਸਵੇਰ ਹੀ ਸੂਈ ਆ।
ਅੱਜ ਸੁਬਾਹ ਹੀ ਸੂਈ, ਜੇਰ ਜੂਰ ਪੈ ਗਈ? ਓਕੇ।
ਜੇਰ ਪੈ ਗਈ ਆ ਤੇ ਬੌਲਾ ਥੋੜਾ ਜਿਹਾ ਕੱਢਤਾ ਆਪਾਂ।
ਚੋਣ ਚਾਣ ਕਿਵੇਂ ਨਿਕਲਿਆ?
ਚੋਣ ਬਹੁਤ ਵਧੀਆ।
ਸੀਲ ਆ ਉਹਨੇ ਚੋਣ ਚਾਣ?
ਹਾਂਜੀ, ਪੂਰੀ ਸੀਲ ਆ।
ਵੱਛਾ ਮਗਰ ਕੇ ਵੱਛੀ?
ਵੱਛਾ ਜੀ।
ਕੀ ਰੇਟ ਰਹੂਗਾ ਵੀਰੇ?
ਇਹਦਾ ਬਵੰਜਾ ਹਜ਼ਾਰ।
ਮਾਣ ਤਾਣ?
ਮਾਨ ਤਾਨ ਪੰਜਾਹ ਹਜ਼ਾਰ ਦੀ।
ਕੱਢੀ ਫਾ ਨੂੰ ਤੋਰੀ ਮਾੜੇ। ਲੈ ਵੀ ਮਿੱਤਰੋ, ਪਹਿਲਣ ਵੈੜ, ਦੰਦੋਂ ਚਾਰ ਦੰਦ ਬਾਈ?
ਹਾਂਜੀ।
ਚਾਰ ਦੰਦ ਵੱਛੀ ਆ, ਪਹਿਲਣ ਪਲੂਣ ਮਿੱਤਰੋ, ਜਰਸੀ ਕ੍ਰਾਸ। ਵੇਖੋ ਬਾਈ, ਘਰੇ ਦੁੱਧ ਪੀਣ ਵਾਲੇ ਲਈ ਪੂਰੀ ਟੌਪ ਚੀਜ਼ ਆ ਬਾਈ। ਫੇਸ ਕੁਆਲਿਟੀ ਕਿੱਡੀ ਚੰਗੀ ਆ ਵੈੜ ਦੀ, ਥਣ ਥੁਣ ਕਿੱਡਾ ਚੰਗਾ ਲੱਗਾ। ਦੁੱਧ ਦੇ ਵਿੱਚੋਂ ਪਕੜੇ ਚੌਦਾਂ ਪੰਦਰਾਂ ਕਿਲੋ ਹੀ ਆ ਹੈ?
ਹਾਂਜੀ ਹਾਂਜੀ। ਹਾਂਜੀ।
ਹੂੰ, ਲਿਆ ਬਾਈ। ਨਹੀਂ ਮਿੱਤਰੋ, ਪਹਿਲਣ ਵੈੜ, ਚਾਰ ਦੰਦ, ਸੂਪੀ ਆ, ਜੇਰ ਜੂਰ ਪਾਤੀ, ਓਕੇ ਜਾਵਾਂ। ਤੇ ਦੁੱਧ ਕਿੰਨਾ ਦੇ ਜੂ ਤੇਰੇ ਤਜਰਬੇ ਨਾਲ ਬਾਈ?
ਦੁੱਧ ਦੀ ਚੌਦਾਂ ਪੰਦਰਾਂ ਕਿਲੋ ਦੇ ਦੂ ਖੁੱਲ੍ਹਾ ਹੀ।
ਦੇ ਦੂਗੀ ਬੱਚੀ ਦੁੱਧ ਹਨਾ?
ਹਾਂਜੀ।
ਥਣ ਥੁਣ ਹੀ ਬਹੁਤ ਚੰਗਾ ਲੱਗਾ ਹੈ।
ਹਾਂਜੀ, ਥਣ ਤਾਂ ਮਈਆਂ ਵਰਗਾ ਮਟਰ।
ਚੋਣ ਚਾਣ ਵੀ ਫਿਰ ਨਜ਼ਾਰਾ ਹੀ ਹੋਣਾ ਨਾ।
ਹਾਂਜੀ ਹਾਂਜੀ।
ਹੂੰ, ਲਈ ਮਿੱਤਰਾ ਥਣ ਵਿਖਾਰੀ, ਬੜਾ ਚੰਗਾ ਥਣਾ, ਮਈਆਂ ਦਾ ਥਣ ਥੁਣ ਲੱਗਾ ਕਰਮ ਵਾਲੀ ਨੂੰ, ਗੁਲਾਬੀ ਚਾਰੇ ਥਣ, ਮਗਰ ਵੱਛਾ, ਪਹਿਲਣ ਸੂਈ ਸਵਾਈ, ਅੱਜ ਹੀ ਸੂਈ ਹੈ, ਜੇਰ ਪਾਤੀ ਹੈ ਹਨਾ ਬਾਈ?
ਹਾਂਜੀ।
ਤੇ ਰੇਟ ਇਹਦਾ ਬਵੰਜਾ ਹਜ਼ਾਰ, ਪੰਜਾਹ ਹਜ਼ਾਰ ਦੀ ਦੇਣੀ ਆ।
ਹਾਂਜੀ।
ਤੇ ਦੋ ਨੰਬਰ ਵਾਲੀ ਬਾਈ?
ਉਹ ਵੀ ਪਹਿਲਣ ਹੀ ਸੂਈ ਵੈੜ।
ਅੱਛਾ, ਇਹ ਵੀ ਪਹਿਲਣ ਹੀ ਆ।
ਹਾਂਜੀ।
ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਵੀ ਤਾਜੀ ਜਮਾਂ ਬਿਲਕੁਲ ਸੁਬਾਹ ਹੀ ਸੂਈ ਹੈ।
ਵੱਛਾ ਕਿ ਵੱਛੀ?
ਇਹਦੇ ਮਗਰ ਵੀ ਵੱਛਾ ਹੀ ਹੈ।
ਠੀਕ ਹੈ। ਇਹਦੇ ਕਿੰਨਾ ਕੁ ਬੋਲਾ ਦੁੱਧ ਹੋਊਗਾ ਆਈਡੀਆ?
ਇਹਦਾ ਜੀ ਚਾਰ ਕੁ ਕਿਲੋ ਕੱਢਿਆ।
ਇਹਦਾ ਚਾਰ ਕਿਲੋ। ਥੱਲੋਂ ਤਾਂ ਇਹ ਵੀ ਬਹੁਤ ਜ਼ਬਰਦਸਤ ਹੈ ਨਾ।
ਹਾਂਜੀ ਹਾਂਜੀ।
ਕੱਢੀ ਬਾਹਰੋਂ ਤੋਰੀ ਮਾੜੇ ਜਿਹੇ ਨੂੰ ਵੀ। ਲੈ ਮਿੱਤਰੋ, ਥੱਲੋਂ ਇਹ ਵੀ ਡਾਢੀ ਚੰਗੀ ਵੈੜ ਆ, ਵੇਖੋ ਕਿਹਨਾਂ ਦੀ, ਤੁਹਾਨੂੰ ਪਸੰਦ ਨਾ ਆਈ ਤਾਂ ਕਿਹਾ ਜੇ। ਹਾਂ, ਲੇਵਾ ਭਾਂਡਾ ਕਿੱਡਾ ਖਰਾ, ਥਣ ਥੁਣ ਚਾਰੇ ਮਜ਼ਬੂਤੀ ਵਾਲੇ। ਹੂੰ, ਨਹੀਂ ਠੀਕ ਆ ਬਾਈ। ਹੂੰ, ਲੈ ਲੈ ਲੈ। ਦਰਮਿਆਨੇ ਸਾਈਜ਼ ਦੇ ਵਿੱਚ ਜ਼ਰੂਰ ਆ, ਪਰ ਡਿਜ਼ਾਈਨ ਚੰਗੇ ਆ ਵੱਛੀ ਦੇ ਹਨਾ।
ਹਾਂਜੀ।
ਹੂੰ, ਇਹ ਕਿੰਨੇ ਦੀ ਦੇ ਦੇਂਗੇ ਬਾਈ? ਹੈ
ਇਹਦਾ ਮੁੱਲ ਆ ਜੀ ਪੰਤਾਲੀ ਹਜ਼ਾਰ।
ਸੰਤਾਲੀ?
ਪੰਤਾਲੀ ਪੰਤਾਲੀ।
ਪੰਤਾਲੀ ਹਜ਼ਾਰ, ਲਾਡ ਪਿਆਰ ਹੋ ਜੂ ਵਿੱਚੋਂ ਹੈ।
ਹਾਂਜੀ, ਇਹ ਆਪਾਂ ਬਿਆਲੀ ਹਜ਼ਾਰ ਦੀ ਹਾਂ ਨਾ ਦੇਣੀ ਬਸ।
ਠੀਕ ਆ ਬਾਈ, ਬਾਨਵੇਂ ਹਜ਼ਾਰ ਦਾ ਜੋੜਾ ਹੋ ਗਿਆ ਹੈ। ਹੈ ਬਾਈ?
ਹਾਂਜੀ।
ਜੋੜਾ ਬਾਨਵੇਂ ਦਾ ਨਾ?
ਬਸ ਠੀਕ ਆ, ਜਿਵੇਂ ਤੁਸੀਂ ਕਹਿ ਤਾ।
ਹਾਂ ਬਸ ਠੀਕ ਆ, ਮਾਨਤਾਨ ਕਰਦੀ ਜੋੜਾ ਲੈਣ ਤੇ।
ਹਾਂਜੀ।
ਤੇ ਤਿੰਨ ਨੰਬਰ ਵਾਲੀ ਜੁਗਨੀ?
ਇਹ ਪਹਿਲਣ ਹੀ ਸੂਈ ਆ ਵੈੜ, ਖੀਰੀ ਆ।
ਠੀਕ, ਇਹ ਖੀਰੀ ਆ ਹੈ?
ਖੀਰੀ ਆ ਜੀ, ਹਾਂਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਸੂਈ ਆ।
ਕੱਲ ਸੂਈ, ਬੱਚਾ ਦੇਗੀ ਕਿ ਬੱਚੀ?
ਇਹਦੇ ਮਗਰ ਵੱਛੀ ਆ।
ਠੀਕ ਹੈ, ਕਿੰਨੀਆਂ ਧਾਰਾਂ ਹੋਣਗੀਆਂ ਇਹਦੇ ਥੱਲੇ?
ਇਹ ਤਾਂ ਜੀ ਆਪਾਂ ਬੌਲਾ ਹੀ ਕੱਢਿਆ, ਦੋ ਢਾਈ ਕਿਲੋ, ਬਾਹਲੀ ਨਹੀਂ, ਹਿਸਾਬ ਵੇਲੀ ਕੀਤੀ ਗੀ।
ਠੀਕ ਹੈ, ਠੀਕ ਹੈ ਬਾਈ। ਥਣ ਤੁਹਾਨੂੰ ਚੰਗਾ ਲੱਗਾ ਹਨਾ ਬਾਈ?
ਹਾਂਜੀ ਹਾਂ, ਹਾਂਜੀ।
ਹੂੰ। ਇਹ ਕਿੰਨੇ ਦੀ ਦੇ ਦੇਂਗੇ ਵੀਰੇ?
ਇਹਦਾ ਮੁੱਲ ਵੀ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ। ਦੇਣੀ ਕਿੰਨੇ ਦੀ ਇਹ ਵੀ?
ਇਹ ਵੀ ਬਿਆਲੀ ਹਜ਼ਾਰ ਦੀ।
ਇਹ ਵੀ ਬਿਆਲੀ ਵਾਲੇ ਭਾ। ਲੈ ਵੀ ਮਿੱਤਰੋ, ਇਹ ਬਿਆਲੀ ਬਿਆਲੀ ਹਜ਼ਾਰ ਵਾਲੇ ਭਾ ਆ ਗਏ। ਫਿਰ ਬਾਈ ਉਧਰ ਵੀ ਬਿਆਲੀ ਬਿਆਲੀ ਵਾਲੇ ਤੇ ਕੜਾਕੇ ਪਏ ਸੀ ਹਨਾ। ਹੂੰ। ਲੈ ਜਾ ਵੀ ਮਿੱਤਰਾ, ਮੋੜ ਲਾ, ਮੋੜ ਲਾ, ਚੱਲ ਬਈ। ਹੂੰ। ਨਹੀਂ ਠੀਕ ਆ ਬਾਈ, ਲਿਆ ਬਾਈ। ਦੁੱਧ ਦਾ ਦੇ ਦੂ ਬਾਰਾਂ ਕਿਲੋ ਬੱਚੀ ਯਾਰ।
ਹਾਂਜੀ ਹਾਂਜੀ।
ਹੂੰ ਹੂੰ।
ਆਪਾਂ ਹੀ ਤੜਕੇ ਥੋੜਾ ਥੋੜਾ ਬੌਲਾ ਹੀ ਕੱਢਿਆ ਬਸ ਤਿੰਨਾਂ ਦਾ ਇਹਨਾਂ ਦਾ।
ਆ ਰਾਤ ਫਿਰ ਸਮਾਉਣ ਤੇ ਹੀ ਰਿਹਾ ਤੰਨੇ ਹੈ।
ਹਾਂਜੀ ਹਾਂਜੀ। ਅਸੀਂ ਤਾਂ ਜੇਰਾਂ ਚੱਕਦੇ ਹੀ ਰਹਿ ਗਏ।
ਵਾਰੋ ਵਾਰੀ ਉਹ ਕਈ ਵਾਰੀ ਐ ਹੀ ਹੁੰਦਾ ਹਨਾ। ਚੱਲ ਵਧੀਆ, ਜੇਰ ਜੂਰ ਪਾਤੀ ਹੋਵੇ ਨਾ ਗਾਂ ਫਿਰ ਸੂਈ ਹੁੰਦੀ ਬਾਈ ਹਨਾ।
ਹਾਂਜੀ ਹਾਂਜੀ
ਜੇ ਜੇਰ ਨਾ ਪਈ ਹੋਵੇ ਫਿਰ ਅੱਧੀ ਗਾਂ ਰਹਿ ਜਾਂਦੀ ਬਾਈ।
ਹਾਂਜੀ।
ਹੂੰ। ਨੰਬਰ ਕਿੰਨਾ ਆ ਗਿਆ ਬਾਈ?
ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ ਬਾਹਠ ਅੱਠ ਛਿਆਲੀ ਅਠਾਹਠ ਇੱਕ ਸਤਾਹਠ।
ਹਾਂ ਹਾਂ ਹੂੰ। ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ ਬਾਹਠ ਅੱਠ ਛਿਆਲੀ ਅਠਾਹਠ ਇੱਕ ਸਤਾਹਠ।
ਹੂੰ ਹੂੰ ਹੂੰ। ਠੀਕ ਹੈ ਜੀ। ਲੈ ਵੀ ਮਿੱਤਰੋ, ਇਹ ਤਿੰਨ ਜਾਨਵਰ ਸੀ ਬਾਈ ਹੁਣਾਂ ਦੇ, ਦੋ ਬਿਆਲੀ ਬਿਆਲੀ ਵਾਲੇ ਭਾ ਤੇ ਇੱਕ ਅੱਧੀ ਅੱਧੀ ਕਹਿ ਦਿੰਦੇ ਪੰਜਾਹ ਹਜ਼ਾਰ ਨੂੰ, ਤੇ ਪੰਜਾਹ ਹਜ਼ਾਰ ਦੇ ਵਿੱਚ ਜਦੋਂ ਮਿਲ ਜੇ ਗਾਂ ਫਿਰ ਬਣਾ ਲੈਣੀ ਚਾਹੀਦੀ ਹੈ ਘਰੇ ਥਾਂ। ਹੁਣ ਕਰਤੀ ਆ ਬਗੜੇ ਨੇ। ਹਾਂ, ਤੁਸੀਂ ਦੱਸੋ ਕਿਵੇਂ ਕਰਨੀ ਹੈ ਤਾਂ ਦੱਸੋ।